Two one, live ਕਰ ਦਿਓ ਜੀ।
ਧੰਨਵਾਦ ਤੁਹਾਡਾ ਜੀ। ਕੱਲ ਮੈਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਅਯਾਲੀ ਸਾਹਿਬ ਦੀਆਂ ਕਲੋਨੀਆਂ ਨੂੰ ਲੈ ਕੇ, ਕਿਵੇਂ ਪਿਛਲੀਆਂ ਡੇਟਾਂ ਦੇ ਵਿੱਚ ਫਰਜ਼ੀ ਡਾਕੂਮੈਂਟ ਤਿਆਰ ਕਰਕੇ ਪਿਛਲੀ ਕਾਂਗਰਸ ਦੀਆਂ ਸਰਕਾਰਾਂ ਤੋਂ ਫਾਇਦਾ ਲਿੱਤਾ ਗਿਆ ਤੇ ਕਿਵੇਂ ਲੈਂਡ ਪੂਲਿੰਗ ਦੇ ਵਿੱਚੋਂ ਆਪਦੀਆਂ ਜ਼ਮੀਨਾਂ ਬਚਾ ਕੇ ਇਸ ਸਰਕਾਰ ਤੋਂ ਫਾਇਦਾ ਲਿੱਤਾ ਗਿਆ। ਕੋ ਗੱਲ ਬੜੀ ਹੈਰਾਨੀ, ਮੈਂ ਉਹਨਾਂ ਦਾ ਜਵਾਬ ਦੇਖਿਆ ਕੱਲ ਸ਼ਾਮ, ਹੈਰਾਨੀ ਵੀ ਹੋਈ ਮੈਨੂੰ ਤੇ ਮੈਨੂੰ ਸਮਝ ਨਹੀਂ ਆਈ ਕਿ ਮੈਂ ਕੀ ਕਵਾਂ ਕਿ ਆਪਦੇ ਆਪ ਨੂੰ ਇੱਕ ਆਗੂ ਕਹਿਣ ਵਾਲਾ ਬੰਦਾ ਗੱਲ ਨੂੰ ਕਿਵੇਂ ਡਾਇਵਰਟ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਗੱਲ ਲੈਂਡ ਪੂਲਿੰਗ ਦੀ ਤੇ ਕਲੋਨੀਆਂ ਦੀ ਹੋਈ ਸੀ ਤੇ ਇਆਲੀ ਜੀ ਦੋ ਦਸੰਬਰ ਦਾ ਹੁਕਮਨਾਮਾ ਲੈ ਕੇ ਬਹਿ ਗਏ ਅਕਾਲ ਤਖਤ ਸਾਹਿਬ ਦਾ। ਮੈਂ ਇਆਲੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਕਿੰਨਾ ਕੁ ਵਰਤੋਂਗੇ ਅਕਾਲ ਤਖਤ ਸਾਹਿਬ ਨੂੰ? ਮੈਂ ਤਾਂ ਕੱਲ ਕੋਈ ਆਪਦੀ ਪ੍ਰੈਸ ਕਾਨਫਰੰਸ 'ਚ ਅਕਾਲ ਤਖਤ ਸਾਹਿਬ ਦਾ ਜ਼ਿਕਰ ਤਾਂ ਨਹੀਂ ਕੀਤਾ। ਅਕਾਲ ਤਖਤ ਸਾਹਿਬ ਦੀ ਆੜ ਲੈ ਕੇ, ਅਕਾਲ ਤਖਤ ਸਾਹਿਬ ਦੀ ਆੜ ਦੇ ਵਿੱਚ ਤੁਸੀਂ ਆਪਦੀਆਂ ਇਲੀਗਲ ਜਿਹੜੀਆਂ ਐਕਟਸ ਹੈ, ਜਿੱਥੇ ਤੁਸੀਂ ਸੌਦੇ ਕੀਤੇ ਹੈ, ਪੰਜਾਬ ਦੇ ਹਿੱਤਾਂ ਦੇ ਸੌਦੇ ਹੋਏ ਹੈ, ਹੁਣ ਗਰੀਬ ਕਿਸਾਨਾਂ ਦਾ ਤੁਸੀਂ ਹੱਕਾਂ ਦਾ ਸੌਦਾ ਕੀਤਾ, ਇਹਨੂੰ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਤਾਂ ਨਹੀਂ ਨਾ ਤੁਸੀਂ ਲੁਕੋ ਸਕਦੇ। ਜਵਾਬ ਸ਼ੁਰੂ ਕਿਵੇਂ ਹੋਇਆ ਕੱਲ ਇਹਨਾਂ ਦਾ ਕਿ ਇੱਕ ਪ੍ਰੈਸ ਕਾਨਫਰੰਸ ਹੋਈ ਹੈ ਜੀ, ਮੈਂ ਉਹਨਾਂ ਨੂੰ ਕਹਿਣਾ ਚਾਹਣਾ ਹੈ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਤਾਂ ਮੰਨਣਾ ਪਊ, ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਪੂਰਾ ਪਹਿਰਾ ਦੇ ਰਹੇ ਹਾਂ। ਇਹ ਅਕਾਲ ਤਖਤ ਸਾਹਿਬ ਦਾ ਹੁਕਮ ਇਹਨਾਂ ਨੇ ਮੰਨਣੋਂ ਮਨਾਹੀ ਕਰਤੀ। ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਅਸੀਂ ਤਾਂ ਇਕੱਠਾ ਕਰਨਾ ਚਾਹੁੰਦੇ ਹਾਂ ਸਾਰਿਆਂ ਨੂੰ। ਮੈਂ ਅਯਾਲੀ ਸਾਹਿਬ ਫੇਰ ਇਹ ਗੱਲ ਕਰਦਾ, ਮੈਂ ਤਾਂ ਕੱਲ ਕਲੋਨੀਆਂ ਦੀ ਤੇ ਤੁਹਾਡੇ ਜਿਹੜੇ ਲੈਂਡ ਪੂਲਿੰਗ ਦੇ ਇਸ਼ੂਜ਼ ਆ ਉਹਨਾਂ ਦੀ ਕੀਤੀ ਸੀ, ਅਕਾਲ ਤਖਤ ਸਾਹਿਬ ਦੀ ਕੱਲ ਗੱਲ ਮੈਂ ਕੋਈ ਕੀਤੀ ਨਹੀਂ। ਉਹਨਾਂ ਮੁੱਦਿਆਂ ਤੇ ਜੇ ਤੁਸੀਂ ਜਵਾਬ ਦਿਓ ਤੇ ਉਹ ਪੰਜਾਬ ਦੇ ਲੋਕਾਂ ਵਾਸਤੇ ਬਿਹਤਰ ਹੋਊਗਾ। ਕੁਝ ਇਸ਼ੂਜ਼ ਗੋਲਮੋਲ ਕਰਕੇ ਇਹਨਾਂ ਨੇ, ਇਆਲੀ ਸਾਹਿਬ ਨੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ। ਤਿੰਨ ਚਾਰ ਇਸ਼ੂਜ਼ ਇਹਨਾਂ ਨੇ ਟੱਚ ਕੀਤੇ ਜਿਹੜੇ ਮੇਰੇ ਕੱਲ ਪ੍ਰੈਸ ਕਾਨਫਰੰਸ ਦੇ ਸੀ। ਇੱਕ ਇਸ਼ੂ ਇਹਨਾਂ ਨੇ ਟੱਚ ਕੀਤਾ ਕਿ ਜਿਹੜੀ ਇਲੀਗਲ ਰੈਗੂਲਰਾਈਜ਼ਡ ਕਾਲੋਨੀ ਇਹਨਾਂ ਨੇ ਕਰਾਈ ਹੈ, ਜਿਹੜੀ ਪਾਲਿਸੀ ਕਹਿੰਦੀ ਸੀ ਕਿ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਜੇ ਕੋਈ ਕਾਲੋਨੀਜ਼ ਬਣੀਆਂ ਤਾਂ ਉਹ ਇੱਕ ਸਰਟਨ ਫੀਸ ਭਰ ਕੇ ਉਹਨਾਂ ਨੂੰ ਤੁਸੀਂ ਰੈਗੂਲਰਾਈਜ਼ ਕਰਾ ਸਕਦੇ ਹੋ। ਇਹਨਾਂ ਦੀ ਕਾਲੋਨੀ ਦੀ ਡਿਵੈਲਪਮੈਂਟ ਤਾਂ ਦੋ ਹਜ਼ਾਰ ਵੀਹ ਤੋਂ ਬਾਅਦ ਸ਼ੁਰੂ ਹੋਈ, ਪਰ ਬੈਕ ਡੇਟ 'ਚ ਮੈਂ ਗੱਲ ਕੀਤੀ ਸੀ, ਅਸਟਾਮ ਲੈ ਕੇ ਲੋਕਾਂ ਨਾਲ ਫੁੱਲ ਐਂਡ ਫਾਈਨਲ ਅਗਰੀਮੈਂਟ ਕਰਕੇ ਇਹ ਸ਼ੋਅ ਕਰਕੇ ਕਿ ਇਹ ਕਰਨ ਦੀ ਕੋਸ਼ਿਸ਼ ਕੀਤੀ ਕਿ ਬੈਕ ਡੇਟ 'ਚ ਦੋ ਹਜ਼ਾਰ ਪੰਦਰਾਂ ਤੋਂ ਸਾਡੀ ਕਾਲੋਨੀ ਬਣੀ ਹੋਈ ਹੈ, ਉਹਦੇ 'ਚ ਇਹਨਾਂ ਨੇ ਆਪਦੀ ਕਾਲੋਨੀ ਨੂੰ ਰੈਗੂਲਰਾਈਜ਼ ਕਰਾਇਆ। ਤੇ ਕੱਲ ਕਹਿੰਦੇ ਮੈਂ ਦੋ ਹਜ਼ਾਰ ਪੰਦਰਾਂ ਗੱਲ ਕਹੀ ਨਹੀਂ।
ਮੈਂ ਕੱਲ ਗੂਗਲ ਮੈਪ ਵੀ ਦਿਖਾਏ ਸੀ, ਜਿੱਥੇ ਇਹ ਬੜਾ ਕਲੀਅਰ ਦਿਖਦਾ ਸੀ ਕਿ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ, ਦੋ ਹਜ਼ਾਰ ਵੀਹ ਤੋਂ ਵੀ ਪਹਿਲਾਂ ਉੱਥੇ ਖੇਤ ਸੀ, ਕੋਈ ਕਾਲੋਨੀ ਨਹੀਂ ਸੀ, ਉੱਥੇ ਕੋਈ ਰੈਗੂਲਰਾਈਜੇਸ਼ਨ ਦੀ ਜਿਹੜਾ ਫੈਸਿਲਿਟੀ ਸੀ ਇਹ ਲੈ ਨਹੀਂ ਸਕਦੇ ਸੀ। ਹੁਣ ਜਿਹੜੇ ਕਹਿੰਦੇ ਆ ਕਿ ਮੈਂ ਦੋ ਹਜ਼ਾਰ ਪੰਦਰਾਂ ਦਾ ਤਾਂ ਮੈਂ ਜ਼ਿਕਰ ਹੀ ਨਹੀਂ ਕੀਤਾ, ਆ ਮੈਂ ਤੁਹਾਨੂੰ ਦਿਖਾ ਦਿੰਦਾ ਜਿਹੜੀ ਇਹਨਾਂ ਨੇ ਐਪਲੀਕੇਸ਼ਨ ਪਾਈ ਸੀ ਗਲਾਡਾ ਕੋਲੇ। ਆ ਐਪਲੀਕੇਸ਼ਨ ਦਾ ਮੈਂ ਵੱਡੀ ਕਾਪੀ ਕਢਾ ਕੇ ਲਿਆਇਆ। ਹੁਣ ਉਸ ਐਪਲੀਕੇਸ਼ਨ 'ਚ ਲਿਖਿਆ ਹੈ year of establishment of colony. ਜਦੋਂ ਤੁਸੀਂ ਐਪਲੀਕੇਸ਼ਨ ਪਾਉਣੇ ਹੋ, ਤੁਹਾਨੂੰ ਕਾਲੋਨੀ ਦੀਆਂ ਡਿਟੇਲਸ ਦੇਣੀਆਂ ਪੈਂਦੀਆਂ, ਕਿੰਨੇ ਰਕਬੇ 'ਚ ਹੈ, ਰਕਬਾ ਅਠਾਈ ਪੁਆਇੰਟ ਤਿੰਨ ਇੱਕ ਸੱਤ ਏਕੜ, ਕਿੰਨਾ ਏਰੀਆ ਵਿੱਚ ਹੈ ਤੁਸੀਂ, ਕਿੰਨਾ ਏਰੀਆ ਕਾਮਨ ਪਰਪਸਸ 'ਚ ਹੈ, suitable area, saleable area still with promoter ਕਰਕੇ ਸਾਰੀ ਡਿਟੇਲ ਪਾ ਕੇ year of establishment of colony ਪੰਦਰਾਂ ਨੌ ਦੋ ਹਜ਼ਾਰ ਪੰਦਰਾਂ। ਆ ਇਆਲੀ ਸਾਹਿਬ, ਤੁਸੀਂ ਲਿਖਿਆ ਬੜੀ ਕਲੀਅਰਲੀ, ਜਿਹੜੀ ਗਲਾਡਾ ਕੋਲ ਤੁਹਾਡੀ ਐਪਲੀਕੇਸ਼ਨ ਹੈ, ਜਿਹੜੀ ਤੁਸੀਂ ਮਨਜ਼ੂਰੀ ਲਿੱਤੀ ਹੈ ਕਿ ਕਾਲੋਨੀ ਮੇਰੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਐਸਟੈਬਲਿਸ਼ ਹੋਈ ਹੈ। ਤੇ ਮੈਂ ਕੱਲ ਗੂਗਲ ਦੇ ਮੈਪ ਵੀ ਦਿਖਾਏ ਸੀ ਤੁਹਾਨੂੰ, ਜਿਹਦੇ 'ਚ ਬੜੀ ਕਲੀਅਰ ਸੀ ਕਿ ਦੋ ਹਜ਼ਾਰ ਵੀਹ ਤੱਕ ਉੱਥੇ ਡਿਵੈਲਪਮੈਂਟ ਵੀ ਸ਼ੁਰੂ ਨਹੀਂ ਹੋਈ ਸੀ। ਆ ਮੈਂ ਫੇਰ ਵਿਖਾ ਦਿੰਨਾ ਅੱਜ, ਆ ਉਸੇ ਕਾਲੋਨੀ ਦਾ ਦੋ ਹਜ਼ਾਰ ਵੀਹ ਦਾ ਨਕਸ਼ਾ ਹੈ। ਕਿੱਥੇ ਹੈ ਅਨੰਤਾ ਐਨਕਲੇਵ ਇਹਦੇ 'ਚ ਦੱਸੋ ਨਾ। ਅਨੰਤਾ ਐਨਕਲੇਵ ਜਾ ਕੇ ਸ਼ੁਰੂ ਹੁੰਦੀ ਹੈ ਡਿਵੈਲਪਮੈਂਟ ਦੋ ਹਜ਼ਾਰ ਬਾਈ ਦੇ ਵਿੱਚ, ਮਾੜੀਆਂ ਮਾੜੀਆਂ ਸੜਕਾਂ ਬਣਨ ਲੱਗੀਆਂ। ਆ ਦੋ ਹਜ਼ਾਰ ਬਾਈ ਦਾ ਗੂਗਲ ਮੈਪ ਹੈ, ਇਹਦੇ ਚ ਮਾੜੀਆਂ ਮਾੜੀਆਂ ਕੱਚੀਆਂ ਸੜਕਾਂ ਤੁਹਾਨੂੰ ਦਿਖਣਗੀਆਂ। ਬਾਈ ਚ ਡਿਵੈਲਪਮੈਂਟ ਸ਼ੁਰੂ ਹੋਈ ਹੈ। ਤੁਸੀਂ ਕਹਿ ਰਹੇ ਹੋ ਪੰਦਰਾਂ ਚ ਲਿੱਤੀ ਮੈਂ, ਪੰਦਰਾਂ ਚ ਮੈਂ ਕਾਲੋਨੀ ਬਣਾਤੀ ਸੀ ਉੱਥੇ। ਦੂਜੀ ਗੱਲ ਇਹਨਾਂ ਨੇ ਕਹੀ ਕਿ ਇਹ ਗੂਗਲ ਦੇ ਨਕਸ਼ੇ ਦਿਖਾ ਰਹੇ ਆ ਜੀ, ਗੂਗਲ ਤਾਂ ਦੋ ਦੋ ਤਿੰਨ ਤਿੰਨ ਸਾਲ ਅਪਡੇਟ ਹੀ ਨਹੀਂ ਕਰਦਾ, ਉਹ ਪੁਰਾਣੀਆਂ ਫੋਟੋਆਂ ਹੀ ਚੱਕੀ ਫਿਰਦਾ ਗੂਗਲ। ਮੈਂ ਹੈਰਾਨ ਹੈ, ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਹੋਵੇ ਤੇ ਮੈਨੂੰ ਲੱਗਦਾ ਇਆਲੀ ਸਾਹਿਬ ਦੇ ਸਟੇਟਮੈਂਟ ਨਾਲ ਕਿਤੇ ਗੂਗਲ ਦੇ ਸ਼ੇਅਰ ਨਾ ਡਿੱਗ ਪੈਣ ਕਿ ਕਿਤੇ ਗੂਗਲ ਐਡੀ ਕਮਜ਼ੋਰ ਕੰਪਨੀ ਹੈ, ਤਿੰਨ ਤਿੰਨ ਸਾਲ ਆਪਦੇ ਨਕਸ਼ੇ ਹੀ ਨਹੀਂ ਅਪਡੇਟ ਕਰਦੀ। ਫਿਰ ਵੀ ਮੈਂ ਉਹਨਾਂ ਵਾਸਤੇ ਦੱਸ ਦਿਆਂ, ਸਾਲ 'ਚ ਦੋ ਦੋ ਵਾਰੀ ਅਪਡੇਟ ਕਰਦੇ ਆ। ਆਹ ਨਕਸ਼ਾ ਹੈ ਤੇਈ ਤਿੰਨ ਦੋ ਹਜ਼ਾਰ ਵੀਹ ਦਾ, ਇਦੂ ਅੱਗੇ ਨਕਸ਼ਾ ਆ ਗਿਆ ਚੌਦਾਂ ਦਸ ਦੋ ਹਜ਼ਾਰ ਵੀਹ ਦਾ। ਇਹ ਸਾਲ ਦੇ ਵਿੱਚ ਦੋ ਵਾਰੀ ਅਪਡੇਟ ਹੋਇਆ ਹੋਇਆ। ਤੁਸੀਂ ਵੇਖੋ, ਹਰ ਨਕਸ਼ਾ ਤੁਸੀਂ ਦੇਖੋਗੇ ਬੜੀ ਕਲੀਅਰਲੀ ਤੁਹਾਨੂੰ ਡਿਵੈਲਪਮੈਂਟ ਜਿਵੇਂ ਜਿਵੇਂ ਹੁੰਦੀ ਆਈ ਹੈ ਤੁਹਾਨੂੰ ਨਜ਼ਰ ਆਊਗੀ। ਆਹ ਹੁਣ ਇਆਲੀ ਸਾਹਿਬ ਦਾ ਘਰ ਹੈ, ਤੁਸੀਂ ਵੇਖੋ ਤੇਈ ਦੇ ਵਿੱਚ ਆ ਕੱਚੀਆਂ ਜੀਆਂ ਸੜਕਾਂ, ਕੰਸਟਰਕਸ਼ਨ ਸ਼ੁਰੂ ਹੋਈ ਹੁੰਦੀ ਹਵਾਉਂਦੀ, ਫਿਰ ਆ ਪੱਚੀ ਦੇ ਵਿੱਚ ਆ ਕੇ ਹੁਣ ਇਹਨਾਂ ਦੇ ਤੁਹਾਨੂੰ ਘਰ ਤੇ ਦਫ਼ਤਰ ਦਿਸਣ ਲੱਗਣਗੇ। ਸੋ ਇਆਲੀ ਸਾਹਿਬ, ਗੂਗਲ ਤੇ ਆਪਾਂ ਸ਼ੰਕਾ ਨਾ ਖੜਾ ਕਰੀਏ। ਉਹ ਤਾਂ ਸ਼ਾਇਦ ਛੇ ਮਹੀਨੇ ਤਾਂ ਮੈਂ ਕੱਢਿਆ, ਮੈਨੂੰ ਲੱਗਦਾ ਹੋ ਸਕਦਾ ਹਰ ਮਹੀਨੇ ਹੀ ਆਪਦੀ ਨਕਸ਼ੇ ਨਾਲ ਅਪਡੇਟ ਕਰਦੇ ਹੋਣ। ਤੀਜੀ ਗੱਲ ਜਿਹੜੀ ਤੁਸੀਂ ਆਖੀ ਕਿ ਤੁਸੀਂ ਉੱਥੇ ਨਾ ਕੁਝ ਉਹ ਪੜ੍ਹੇ ਆਪਣਾ ਜਮ੍ਹਾਂਬੰਦੀਆਂ ਫਰਦਾਂ ਲਿੱਤੀਆਂ ਕਿ ਜਿਹੜੇ ਮਸਤੀਲ ਨੰਬਰ ਇਹ ਕਹਿ ਰਿਹਾ ਇਕਹੱਤਰ ਤੇ ਅੱਠ, ਇਹ ਤਾਂ ਪਰਮਿੰਦਰ ਸਿੰਘ ਦੇ ਨਾਂ ਤੇ ਹੈ। ਤੇ ਮੈਂ ਪਰਮਿੰਦਰ ਸਿੰਘ ਦੇ ਪੜ੍ਹਦਾ, ਮਾੜਾ ਜਿਹਾ ਸੁਣਾ ਦਿਆਂ ਮੈਂ ਤੁਹਾਨੂੰ ਕੀ ਕਹਿੰਦੇ ਸੀ ਇਆਲੀ ਸਾਹਿਬ, ਦਿਖਾ ਦਿਓ। ਕੋਈ ਨਹੀਂ।
ਇਹਦੇ ਵਿੱਚ ਨਰਿੰਦਰ ਸਿੰਘ ਸਾਰੀਆਂ ਫਰਦਾਂ ਇਕਹੱਤਰ ਇਕਹੱਤਰ ਮਸੀਲ ਦੇ ਨੰਬਰ ਨੇ ਸਾਰੇ। ਇਹ ਜਿਹੜੇ ਮਾਲਕ ਨੇ, ਇਹਦੇ ਵਿੱਚ ਨਰਿੰਦਰ ਸਿੰਘ ਪੁੱਤਰ ਜਗਤਾਰ ਸਿੰਘ, ਨਵਜੀਤ ਸਿੰਘ ਪੁੱਤਰ ਨਰਿੰਦਰ ਸਿੰਘ, ਕਰਮਜੀਤ ਕੌਰ ਪਤਨੀ ਨਰਿੰਦਰ ਸਿੰਘ, ਉਹਨਾਂ ਦੇ ਮਸਤੀਲ ਹੈਗੀ ਆ ਇਹ ਇਕਹੱਤਰ ਦੇ ਨੰਬਰ ਨੇ ਤੇ ਚਾਰ ਪੰਜ ਛੇ ਸੱਤ ਦੋ।
ਹੁਣ ਇਕਹੱਤਰ ਦੇ ਨੰਬਰ ਤੁਸੀਂ ਨਰਪਿੰਦਰ ਸਿੰਘ ਹੋਰਾਂ ਦੇ ਤੇ ਵਗੈਰਾ ਵਗੈਰਾ ਦਿਖਾਤੇ, ਤੇ ਸਾਰੀ ਫਰਦ ਹੀ ਲੋਕਾਂ ਨੂੰ ਵਿਖਾ ਦਿੰਦੇ, ਮੈਂ ਵੀ ਲੈ ਕੇ ਆਇਆ ਫਰਦ। ਜਾਂ ਤਾਂ ਮੇਰੇ ਤੇ ਪਰਚਾ ਕਰਾ ਦਿਓ ਕਿ ਇਲੀਗਲ ਫਰਦਾਂ ਚੱਕੀ ਫਿਰਦਾ ਹੈ, ਸਾਨੂੰ ਬਦਨਾਮ ਕਰਦਾ ਹੈ। ਖਤੌਣੀ ਨੰਬਰ ਇੱਕ ਸੌ ਇਕਹੱਤਰ ਮਸਤੀਲ ਸੱਤਰ ਇਕਹੱਤਰ ਦੀ ਇਹ ਜਮਾਬੰਦੀ ਹੈ, ਜਿੱਥੇ ਜਿਹਦੇ ਚ ਦਰਜ ਹੈ, ਮੈਂ ਪੜ੍ਹ ਹੀ ਦਿੰਨਾ ਤੁਹਾਨੂੰ। ਬਰੂਏ ਵਸੀਕਾ ਨੰਬਰ ਦੋ ਹਜ਼ਾਰ ਚੌਵੀ ਪੱਚੀ ਇੱਕ ਸੌ ਚਾਰ ਇੱਕ ਛੇ ਸੌ ਸੋਲਾਂ, ਵਸੀਕਾ ਮਿਤੀ ਬਾਰਾਂ ਛੇ ਦੋ ਹਜ਼ਾਰ ਚੌਵੀ, ਇੰਤਕਾਲ ਮਿਤੀ ਸੋਲਾਂ ਸੱਤ ਦੋ ਹਜ਼ਾਰ ਚੌਵੀ ਵੱਲੋਂ ਪਰਮਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ, ਜਿਹਦੀ ਇਹ ਗੱਲ ਕਰ ਰਹੇ ਸੀ ਨਾ, ਇਹ ਪਰਮਿੰਦਰ ਹੋਰਾਂ ਦੇ ਨਾਂ ਤੇ ਬੋਲਦੀ ਹੈ, ਮੈਂ ਉਹੀ ਪੜ੍ਹ ਰਿਹਾ। ਪਰਮਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਪੁੱਤਰ ਚਰਨ ਸਿੰਘ ਬਾ ਹੱਕ Messrs Ayali Developers and Colonizers Private Limited. ਇੱਕ ਇਹ, ਦੂਜਾ ਵੀ ਪੜ੍ਹ ਦਿਆਂ ਤੁਹਾਨੂੰ। ਇੱਥੇ ਵਸੀਕਾ ਨੰਬਰ ਉਹ ਛੇ ਸੌ ਸੋਲਾਂ ਸੀ, ਅਖੀਰ 'ਚ ਛੇ ਸੌ ਪੰਦਰਾਂ, ਮਿਤੀ ਬਾਰਾਂ ਛੇ ਦੋ ਹਜ਼ਾਰ ਚੌਵੀ, ਇੰਤਕਾਲ ਸੋਲਾਂ ਸੱਤ ਦੋ ਹਜ਼ਾਰ ਚੌਵੀ, ਸੇਮ ਡੇਟ ਨੂੰ ਹੋਏ ਹੈ। ਪਰਮਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਪੁੱਤਰ ਚਰਨ ਸਿੰਘ ਬਾ ਹੱਕ Messrs Ayali Developers and Colonizers Private Limited. ਆ ਮੈਂ ਹਾਈਲਾਈਟ ਕੀਤੇ ਹੋਏ ਆ ਇਆਲੀ ਸਾਹਿਬ, ਇਹ ਦੱਸ ਦਿਓ ਕਿ ਇਕਹੱਤਰ ਮਸਤੀਲ ਦੇ ਨੰਬਰ ਨਹੀਂ ਹੈ, ਫਿਰ ਇਹ ਬਾਹਰ ਕਿਵੇਂ ਹੈ ਨਾ ਜੀ? ਮੈਂ ਫੇਰ ਅੱਜ ਉਹੀ ਸਵਾਲ ਕਰਦਾ, ਇਹ ਚੀਜ਼ਾਂ ਲੈਂਡ ਪੂਲਿੰਗ ਚੋਂ ਬਾਹਰ ਕਿਵੇਂ ਆਈਆਂ? ਮੈਂ ਕੱਲ ਤੁਹਾਨੂੰ ਨਕਸ਼ਾ ਦਿਖਾਇਆ ਸੀ, ਮੈਂ ਫੇਰ ਨਕਸ਼ਾ ਦਿਖਾ ਦਿਆਂ, ਉਹ ਦਿਖਾਇਓ ਜੀ ਨਕਸ਼ਾ, ਉਹ ਤੁਹਾਡੀ ਸਮਝ ਵਾਸਤੇ ਇੱਕ ਵਾਰ ਫੇਰ ਦਿਖਾਉਣਾ ਚਾਹਣਾ ਮੈਂ ਕਲੈਰਿਟੀ ਨਾਲ। ਆ ਪਿੰਕ ਵਾਲਾ ਪੋਰਸ਼ਨ ਅਜੰਤਾ ਐਨਕਲੇਵ, ਆ ਸਾਰਾ ਪੋਰਸ਼ਨ ਇਹਨਾਂ ਦੀ ਮਾਲਕੀ ਵਾਲੀ ਜ਼ਮੀਨ, ਆ ਪੀਲਾ ਸਾਢੇ ਸੱਤ ਕਿੱਲੇ ਹੈ। ਇਹਦੇ 'ਚ ਇੱਕ ਹੋਰ ਸਕੈਂਡਲ ਹੈ, ਹਜੇ ਬੜੇ ਸਕੈਂਡਲ ਇਆਲੀ ਸਾਹਿਬ ਦੇ ਨਿਕਲਣਗੇ, ਮੈਂ ਤੁਹਾਨੂੰ ਹੁਣ ਕਾਗਜ਼ ਜਦੋਂ ਕੱਢਣ ਹੀ ਲੱਗ ਗਏ। ਇਹ ਜ਼ਮੀਨ ਇਹਨਾਂ ਨੇ ਪਰਮਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ, ਉਸੇ ਦੀ ਗੱਲ ਜਿਹਦੀ ਆਪਾਂ ਪਹਿਲਾਂ ਕਰਦੇ ਹਾਂ, ਪਿੰਡ ਬੀਰਮੀ, ਤਹਿਸੀਲ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਬਦਲੇ ਸੱਤ ਕਰੋੜ ਪਚਵੰਜਾ ਲੱਖ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਕਰ ਲਿਆ ਹੈ। ਪਾਸ ਮਨਪ੍ਰੀਤ ਸਿੰਘ, ਹਰਬੀਰ ਸਿੰਘ, ਹਰਕਿੰਦਰ ਸਿੰਘ ਗਰੇਵਾਲ, ਪੁੱਤਰਾਨ ਗੁਰਚਰਨਜੀਤ ਸਿੰਘ ਗਰੇਵਾਲ, ਵਾਸੀ ਮਕਾਨ ਨੰਬਰ ਇੱਕ, ਨੇੜੇ ਗੋਲਫ ਲਿੰਕ, ਇਆਲੀ ਖੁਰਦ, ਲੁਧਿਆਣਾ। ਆਹ ਦਸਤਖਤ ਹੈ ਇਆਲੀ ਸਾਹਿਬ ਹੋਰਾਂ ਦੇ। ਹੁਣ ਇਹ ਮੈਂ ਤੁਹਾਨੂੰ ਕਿਉਂ ਦਿਖਾ ਰਿਹਾ, ਇਹ ਇਕਰਾਰਨਾਮੇ ਹੈ ਜਿਹੜੇ ਇਹ ਸਾਢੇ ਸੱਤ ਸੱਤ ਕਰੋੜ ਰੁਪਏ ਪਰ ਏਕੜ ਦੇ ਹੋਏ ਹੈ ਪਰਮਿੰਦਰ ਹੋਰਾਂ ਤੋਂ, ਤੇ ਰਜਿਸਟਰੀ ਡੇਢ ਡੇਢ ਕਰੋੜ ਰੁਪਏ ਨੂੰ ਹੋਈ ਹੈ, ਜਾ ਕੇ ਤਹਿਸੀਲ ਚੋਂ ਕਢਾ ਲਓ। ਛੇ ਕਰੋੜ ਰੁਪਈਆ ਪਰ ਏਕੜ ਜਿਹੜਾ ਹੈ, ਸਟੈਂਪ ਡਿਊਟੀ ਦੀ ਚੋਰੀ, ਇਨਕਮ ਟੈਕਸ ਦੀ ਚੋਰੀ, ਤੇ ਉਹ ਪੈਸਾ ਜਿਹੜਾ ਬਲੈਕ ਦਾ ਫਿਰ ਉਹ ਆਇਆ ਕਿੱਥੋਂ? ਇਹ ਵੀ ਇਆਲੀ ਸਾਹਿਬ ਚਲੋ ਇੱਕ ਵੱਖਰਾ ਵਿਸ਼ਾ ਹੈ, ਵੱਖਰੇ ਦਿਨ ਦਾ ਉਦੋਂ ਕਰ ਲਾਂਗੇ ਜਿੱਦੇ ਹੁਣ ਤੁਸੀਂ ਕਿਤੇ ਦੁਬਾਰਾ ਫਿਰ Live ਹੋਏ। ਸੋ ਇਹ ਮੈਂ ਦੱਸਣਾ ਚਾਹਣਾ ਆ, ਹੁਣ ਇਹ ਜਿਹੜੀਆਂ ਜ਼ਮੀਨਾਂ ਤੁਹਾਡੀਆਂ ਜ਼ਮੀਨਾਂ ਕਿਵੇਂ ਬਚੀਆਂ, ਮੈਂ ਤਾਂ ਸਾਹਮਣੇ ਰੱਖਿਆ ਹੋਇਆ ਆ, ਸਾਰਾ ਏਰੀਆ ਲੈਂਡ ਪੂਲਿੰਗ ਚੋਂ ਬਾਹਰ ਹੈ। ਆ ਅਜੰਤਾ, ਫਿਰ ਇਹ ਕਹਿੰਦੇ ਜੀ ਕਿ ਰੇੜਾ ਦਾ ਸਰਟੀਫਿਕੇਟ ਹੈ ਤਾਂ ਡਿਵੈਲਪਡ ਲੈਂਡ ਹੈ। ਆ ਅਨੰਤਾ ਐਨਕਲੇਵ ਦੀ ਬਾਉਂਡਰੀ ਵਾਲ ਹੈ ਜਿੱਥੇ ਆ ਮੇਰੀ ਉਂਗਲ ਮੈਂ ਚਲਾ ਰਿਹਾ। ਤੁਹਾਡੀ ਜ਼ਮੀਨ ਬਾਉਂਡਰੀ ਵਾਲ ਤੋਂ ਬਾਹਰ ਹੈ, ਡਿਵੈਲਪਡ ਕਿਵੇਂ ਹੈ? ਇੱਥੇ ਅੱਜ ਵੀ ਤੁਸੀਂ ਜਾ ਕੇ ਵੇਖ ਲਓ ਖੇਤ ਹੈ। ਮੈਂ ਚੈਲੰਜ ਕਰਦਾ ਕੱਲ ਨੂੰ ਉੱਥੇ ਪ੍ਰੈਸ ਨੂੰ ਲੈ ਚੱਲਦੇ, ਖੇਤ ਹੈ ਉੱਥੇ। ਤੁਸੀਂ ਇਹਨੂੰ ਡਿਵੈਲਪਡ ਲੈਂਡ ਜਿਵੇਂ ਪਹਿਲਾਂ ਕਾਂਗਰਸ ਵੇਲੇ ਸ਼ੋਅ ਕੀਤਾ, ਅੱਜ ਤੁਸੀਂ ਇਹਨੂੰ ਵੀ ਡਿਵੈਲਪਡ ਲੈਂਡ ਕਹਿ ਕੇ ਤੁਸੀਂ ਲੈਂਡ ਪੂਲਿੰਗ ਚੋਂ ਬਾਹਰ ਕਰ ਰਹੇ ਹੋ। ਉਦੋਂ ਤੁਸੀਂ ਡਿਵੈਲਪਡ ਲੈਂਡ ਕਹਿ ਕੇ ਦੋ ਹਜ਼ਾਰ ਅਠਾਰਾਂ ਦੀ ਪਾਲਿਸੀ ਦਾ ਫਾਇਦਾ ਲੈ ਲਿਆ। ਤੁਸੀਂ ਹੋਰ ਵੇਖੋ ਦੋ ਹਜ਼ਾਰ ਅਠਾਰਾਂ ਦੀ ਪਾਲਿਸੀ 'ਚ ਸਾਢੇ ਤਿੰਨ ਕਰੋੜ ਰੁਪਈਆ ਜਮ੍ਹਾਂ ਕਰਾ ਕੇ ਅਨਐਗਜ਼ਿਸਟਿੰਗ ਕਾਲੋਨੀ, ਜਿਹਨੂੰ ਇਹ ਉੱਥੇ ਕੁਝ ਹੈ ਹੀ ਨਹੀਂ ਸੀ, ਉਹ ਕਾਲੋਨੀ ਅਪਰੂਵ ਕਰਾ ਲਈ ਤੇ ਉਹ ਸਾਢੇ ਤਿੰਨ ਕਰੋੜ ਰੁਪਈਆ ਫਿਰ ਸਰਕਾਰ ਨੇ ਇਹਨਾਂ ਦੀ ਕਾਲੋਨੀ ਦੀਆਂ ਸੜਕਾਂ ਤੇ ਲਾਤਾ। ਉਸੇ ਸਾਢੇ ਤਿੰਨ ਕਰੋੜ ਨਾਲ ਇਹਨਾਂ ਦੀਆਂ ਸੜਕਾਂ ਬਣੀਆਂ। ਇਹ ਗੱਲ ਕਰਦੇ ਆ ਕਿ ਮੈਂ ਤਾਂ ਸੰਦੀਪ ਸੰਧੂ ਦੇ ਖਿਲਾਫ ਇਲੈਕਸ਼ਨ ਲੜਿਆ ਸੀ, ਉਹ ਤਾਂ ਦੋ ਹਜ਼ਾਰ ਉੱਨੀ ਚ ਇਲੈਕਸ਼ਨ ਹੋਈ ਸੀ, ਮੈਂ ਤਾਂ ਦੋ ਹਜ਼ਾਰ ਅਠਾਰਾਂ ਦੀ ਪਾਲਿਸੀ ਦੀ ਗੱਲ ਕਰਦਾ। ਹੁਣ ਜਿਹੜੀ ਗੱਲ ਦੇਖੋ, ਪਾਲਿਸੀ ਜਿਹੜੀ ਹੈ ਬੜੀ ਕਲੀਅਰ ਹੈ। ਆ ਮੈਂ ਸਰਕਾਰ ਦੀ ਪਾਲਿਸੀ ਲੈ ਕੇ ਆਇਆ। ਪਾਲਿਸੀ 'ਚ ਜਿੱਥੇ ਭਗਵੰਤ ਮਾਨ ਨੇ ਬਾਂਹ ਮਰੋੜ ਕੇ, ਜਿਵੇਂ ਮੈਂ ਕੱਲ ਗੱਲ ਕਹੀ ਸੀ, ਗੋਡਿਆਂ ਪਰਨੇ ਕੀਤਾ ਹੋਇਆ, ਕਿਉਂ ਕੀਤਾ ਹੋਇਆ? ਇਹ ਪਾਲਿਸੀ ਕੀ ਕਹਿੰਦੀ ਹੈ? ਇਹ ਪਾਲਿਸੀ, ਇਹਦੇ ਸਾਰੇ ਡਾਕੂਮੈਂਟਸ, ਇਹਨਾਂ ਦੀਆਂ ਇਲੀਗੈਲਿਟੀਜ਼, ਪੁਰਾਣੀਆਂ ਡੇਟਾਂ 'ਚ ਸਟਾਂਪ ਜਿਹੜੇ ਇਹਨਾਂ ਨੇ ਖਰੀਦੇ, ਉਹ ਅਸ਼ਟਾਮ ਫਰੋਜ਼ਾਂ ਦੇ ਜਿਹੜੇ ਬਿਆਨ, ਉਹ ਜਿਨ੍ਹਾਂ ਦੇ ਨਾਂ ਤੇ ਲਿੱਤੇ ਉਹਨਾਂ ਦੇ ਬਿਆਨ, ਉਹ ਸਾਰਾ ਕੁਝ ਵਿਜੀਲੈਂਸ ਕੋਲੇ ਹੈ। ਭਗਵੰਤ ਮਾਨ ਉਹਦੇ ਲੁਧਿਆਣੇ ਮੈਂ ਕੱਲ ਵੀ ਜ਼ਿਕਰ ਕੀਤਾ ਸੀ, ਗੱਲ ਕਹਿ ਕੇ ਆਇਆ ਕਿ ਕੱਚਾ ਚਿੱਠਾ ਹੈ ਮੇਰੇ ਕੋਲੇ, ਤੇ ਕੱਲ ਮੇਰੀ ਪੀਸੀ ਦਾ ਤਾਂ ਬੜੀ ਛੇਤੀ ਜਵਾਬ ਦਿੱਤਾ ਸੀ ਤੇ ਭਗਵੰਤ ਮਾਨ ਨੂੰ ਤਾਂ ਤਿੰਨ ਮਹੀਨੇ ਹੋ ਗਏ ਤੇ ਅਜੇ ਤੱਕ ਜਵਾਬ ਕਿਉਂ ਨਹੀਂ ਦਿੱਤਾ? ਫਿਰ ਇਹੀ ਬਿਆਨ ਭਗਵੰਤ ਮਾਨ ਨੇ Sukhbir Singh Badal ਬਾਰੇ ਦਿੱਤਾ ਸੀ ਕਿ ਸੁੱਖ ਵਿਲਾਸ ਢਾਹ ਦੂੰਗਾ। ਉਦੋਂ ਸ਼ਾਮ ਨੂੰ Sukhbir Singh Badal ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਵੀ ਜੇ ਕੋਈ ਇਲੀਗੈਲਿਟੀ ਹੈ ਤਾਂ ਤੋਰ ਬੁਲਡੋਜ਼ਰ ਉਧਰ ਨੂੰ। ਹਿੰਮਤ ਰੱਖੋ ਨਾ ਇਆਲੀ ਸਾਹਿਬ, ਕਹੋ ਕਿ ਜੇ ਮੇਰੀ ਕਾਲੋਨੀ ਦੇ ਵਿੱਚ ਇਹਦੀ ਰੈਗੂਲਰਾਈਜੇਸ਼ਨ 'ਚ ਕੋਈ ਇਲੀਗੈਲਿਟੀ ਹੈ, ਮੈਂ ਗਲਤ ਕੰਮ ਜੇ ਕੀਤਾ ਤਾਂ ਤੋਰੋ ਬੁਲਡੋਜ਼ਰ। ਚੈਲੰਜ ਕਰੋ ਭਗਵੰਤ ਮਾਨ ਨੂੰ। ਮੈਂ ਆ ਜਿਹੜੀ ਪਾਲਿਸੀ ਦੀ ਗੱਲ ਕਰਦਾ ਸੀ, ਆਹ ਦੇਖੋ ਪਾਲਿਸੀ ਜਿਹੜੀ regularisation the, Government of Punjab, Department of Housing and Urban Development, ਅਠਾਰਾਂ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ ਇਹ ਪਾਲਿਸੀ ਨੋਟੀਫਾਈ ਹੁੰਦੀ ਹੈ। ਅਠਾਰਾਂ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ। ਇਹ ਕਹਿੰਦੀ ਕੀ ਹੈ policy? Notify this policy for the compounding of unauthorized colonies. Unauthorized colonies ਨੂੰ ਲੀਗਲ ਕਰਨ ਵਾਸਤੇ ਇਹ ਪਾਲਿਸੀ ਲਿਆਂਦੀ ਗਈ। ਤੇ ਪਾਲਿਸੀ ਦਾ ਅਖੀਰਲਾ ਪੈਰਾ ਕੀ ਕਹਿੰਦਾ? ਸਾਰੀ ਪਾਲਿਸੀ ਡਿਟੇਲ ਕਰਕੇ ਵਿਨੀ ਮਹਾਜਨ ਜੀ ਦੇ ਦਸਤਖਤ ਹੈ, ਅਠਾਰਾਂ ਅਕਤੂਬਰ ਦੋ ਹਜ਼ਾਰ ਅਠਾਰਾਂ। No colony which has been developed on or after ਉੱਨੀ ਮਾਰਚ ਦੋ ਹਜ਼ਾਰ ਅਠਾਰਾਂ shall be regularized and stringent action as mentioned above shall be taken against the colonizer. ਇਹ ਕਹਿੰਦਾ ਜੀ ਕਿ ਕੋਈ ਕਾਲੋਨੀ ਜਿਹੜੀ ਉੱਨੀ ਮਾਰਚ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਰੈਗੂਲਰਾਈਜ਼ ਕੀਤੀ ਗਈ ਹੈ, ਉਹ ਰੈਗੂਲਰਾਈਜ਼ ਨਹੀਂ ਕੀਤੀ ਜਾਊਗੀ ਤੇ ਜੇ ਕੋਈ ਡਿਵੈਲਪਰ ਇਸ ਪਾਲਿਸੀ ਦਾ ਗਲਤ ਫਾਇਦਾ ਉਠਾਉਂਦਾ ਹੈ ਦਾ ਮੈਪ ਮੈਂ ਫੇਰ ਵਿਖਾ ਦਿਆਂ ਸੇਮ ਡੇ ਦਾ। ਆ ਲੈਂਡ ਹੈ ਅਨੰਤਾ ਐਨਕਲੇਵ ਦਾ, ਜਿੱਥੇ ਮੈਂ ਆ ਪਿੰਕ ਲਾਈਨਾਂ ਮਾਰੀਆਂ ਹੋਈਆਂ। ਇਹ ਲੈਂਡ ਹੈ ਜਿੱਥੇ ਅੱਜ ਅਨੰਤਾ ਐਨਕਲੇਵ ਹੈ ਤੇ ਜਿਸ ਦਿਨ ਦੋ ਹਜ਼ਾਰ ਅਠਾਰਾਂ 'ਚ ਇਹ ਪਾਲਿਸੀ ਆਈ ਸੀ, ਇੱਕ ਵੀ ਘਰ, ਇੱਕ ਵੀ ਸੜਕ, ਇੱਕ ਵੀ ਕੰਸਟਰਕਸ਼ਨ ਦੀ ਐਕਟੀਵਿਟੀ ਉੱਥੇ ਹੈ ਨਹੀਂ। ਤੇ ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਦੋਂ ਪਹਿਲਾਂ ਸਾਡੀ ਕਾਲੋਨੀ ਐਗਜ਼ਿਸਟ ਕਰਦੀ ਸੀ? ਮੈਂ ਇਆਲੀ ਸਾਹਿਬ ਨੂੰ ਅੱਜ ਵੀ ਚੈਲੰਜ ਕਰਦਾ, ਦੋ ਹਜ਼ਾਰ ਅਠਾਰਾਂ ਦੀ ਇਹ ਪਾਲਿਸੀ ਹੈ, ਉਸ ਦਿਨ ਤੋਂ ਪਹਿਲਾਂ ਇੱਕ ਸਿੰਗਲ ਰਜਿਸਟਰੀ ਅਨੰਤਾ ਐਨਕਲੇਵ ਦੀ ਦਿਖਾ ਦਿਓ, ਇੱਕ ਸਿੰਗਲ ਬਿਜਲੀ ਦਾ ਮੀਟਰ ਦਿਖਾ ਦਿਓ ਉੱਥੇ ਜੇ ਕਿਸੇ ਨੇ ਕਿਸੇ ਦੇ ਲੱਗਿਆ ਹੋਵੇ। ਅਕਸਰ ਜੇ ਕੋਈ ਰਹਿ ਰਿਹਾ ਸੀ ਤਾਂ ਬਿਜਲੀ ਦਾ ਮੀਟਰ ਤਾਂ ਲੱਗਿਆ ਹੋਣਾ ਨਾ। ਇੱਕ ਸਿੰਗਲ ਬਿਜਲੀ ਦਾ ਮੀਟਰ ਦਿਖਾ ਦਿਓ, ਕੋਈ ਵਸੋਂ ਦਿਖਾ ਦਿਓ। ਚਲੋ ਮੈਂ ਗੂਗਲ ਦੇ ਮੈਪ ਲੈ ਕੇ ਆਇਆ, ਤੁਸੀਂ ਵੀ ਕੱਢ ਲਓ, ਤੁਹਾਡੇ ਕੋਲੇ ਤਾਂ ਬਹੁਤ ਵੱਡੇ ਜ਼ਿਆਦੇ ਵਸੀਲੇ ਆ ਮੇਰੇ ਨਾਲੋਂ, ਕੋਈ ਪ੍ਰੂਫ ਤਾਂ ਕਰੋ ਨਾ ਜੀ। ਸੋ ਇਸ ਕਾਲੋਨੀ, ਇਹ ਇਸ ਪਾਲਿਸੀ ਦੇ ਡਰ ਨਾਲ ਜਿਹੜੀ ਕਹਿ ਰਹੀ ਹੈ ਕਿ ਕੋਈ ਕਾਲੋਨੀ ਜਿਹੜੀ ਡਿਵੈਲਪ ਉੱਨੀ ਮਾਰਚ ਤੋਂ ਬਾਅਦ ਹੋਈ ਹੈ ਦੋ ਹਜ਼ਾਰ ਅਠਾਰਾਂ ਤੋਂ, ਉਹ ਰੈਗੂਲਰਾਈਜ਼ ਨਹੀਂ ਹੋਊਗੀ ਤੇ ਸਟ੍ਰਿੰਜੈਂਟ ਐਕਸ਼ਨ ਲਿੱਤਾ ਜਾਊਗਾ ਅਗੇਂਸਟ ਦਾ ਕੋਲੋਨਾਈਜ਼ਰ। ਇਸ ਕਰਕੇ ਜਿਹੜਾ ਹੈ ਜਨਾਬ ਹੋਰਾਂ ਨੇ ਗੋਡੇ ਟੇਕ ਤੇ ਸਰਕਾਰ ਦੇ ਸਾਹਮਣੇ। ਤੁਸੀਂ ਲੋਕਾਂ ਦੀਆਂ ਜ਼ਮੀਨਾਂ, ਯਾਰ ਮੈਂ ਤਾਂ ਅੱਜ ਫੇਰ ਪ੍ਰੂਫ ਦਿਖਾਇਆ, ਤੁਹਾਡੀ ਵੱਟ ਨਾਲ ਵੱਟ ਲੱਗਦੀ ਜ਼ਮੀਨ ਲੋਕਾਂ ਦੀ ਉਹ ਅਕਵਾਇਰ ਹੋ ਗਈ ਤੇ ਦੂਜੇ ਪਾਸੇ ਤੁਸੀਂ ਆਪਦੀ ਛਡਾ ਲਈ। ਤੇ ਮੈਂ ਉਹਨਾਂ ਦੀ ਉਹ ਕੱਲ ਦੀ ਬਾਈਟ ਵੀ ਸੁਣ ਰਿਹਾ ਸੀ ਜਿਹਦੇ ਚ ਕਹਿੰਦੇ ਫਿਰ ਮੈਂ ਤਾਂ ਜ਼ਿਆਦਾ ਤਾਂ ਨਹੀਂ ਨਾ ਬੋਲਿਆ ਕਿ ਲੋਕ ਕਹਿਣਗੇ ਆਪਦੀ ਜ਼ਮੀਨ ਬਚਾਉਣ ਨੂੰ ਬੋਲਦਾ। ਯਾਰ ਇਹ ਕੀ ਜਸਟੀਫਿਕੇਸ਼ਨ ਹੈ? ਸਾਰਾ ਪੰਜਾਬ ਸੜਕਾਂ ਤੇ ਆਇਆ ਪਿਆ ਹੈ, ਲੋਕਾਂ 'ਚ ਹਾਹਾਕਾਰ ਮੱਚੀ ਪਈ ਹੈ, ਕਲਟੀਵੇਟਡ ਲੈਂਡ, ਫਰਟਾਈਲ ਲੈਂਡ ਪੰਜਾਬ ਦੇ ਲੋਕਾਂ ਦਾ ਸਰਕਾਰ ਖੋਹਣ ਤੇ ਆਈ ਪਈ ਹੈ। ਦਿੱਲੀਓਂ ਆ ਕੇ ਲੋਕਾਂ ਨਾਲ ਸੌਦੇ ਕਰਕੇ ਸਰਕਾਰ ਜ਼ਮੀਨ ਹੜੱਪ ਕੇ ਉਹਨਾਂ ਨੂੰ ਦੇਣਾ ਚਾਹੁੰਦੀ ਹੈ ਤੇ ਤੁਸੀਂ ਕਹਿੰਦੇ ਹੋ ਮੈਂ ਇਸ ਕਰਕੇ ਨਹੀਂ ਬੋਲ ਰਿਹਾ, ਲੋਕ ਕਹਿਣਗੇ ਆਪਦੀ ਜ਼ਮੀਨ ਬਚਾਉਣ ਨੂੰ ਫਿਰਦਾ। ਇਹ ਤਾਂ ਹਾਲ ਹੈ ਇਹਨਾਂ ਦਾ। ਅੱਜ ਫੇਰ ਮੈਂ ਦੁਬਾਰਾ ਕਹਿਣਾ, ਇਆਲੀ ਸਾਹਿਬ, ਮੈਂ ਲੈਂਡ ਪੂਲਿੰਗ ਥੱਲੇ ਜਿਹੜੇ ਤੁਸੀਂ ਬੈਨੀਫਿਟ ਲਿੱਤੇ ਹੈ ਤੇ ਜਿਹੜੀਆਂ ਅਨਆਥੋਰਾਈਜ਼ਡ ਕਲੋਨੀਆਂ ਨੂੰ ਤੁਸੀਂ ਇਲੀਗਲ ਤਰੀਕੇ ਨਾਲ ਰੈਗੂਲਰਾਈਜ਼ ਕਰਾਇਆ, ਮੈਂ ਉਹਦੀ ਗੱਲ ਕੀਤੀ ਹੈ। ਫੇਰ ਅਕਾਲ ਤਖਤ ਸਾਹਿਬ ਦੇ ਆੜ ਲੈ ਕੇ ਇਹਨਾਂ ਮੁੱਦਿਆਂ ਚੋਂ ਬਚਣ ਨੂੰ ਨਾ ਫਿਰਿਓ। ਅਕਾਲ ਤਖਤ ਸਾਹਿਬ ਦੇ ਉੱਤੇ ਜੋ ਕੁਝ ਹੋਇਆ, ਜੋ ਕੁਝ ਪੋਲਿਟਿਕਸ ਅੱਜ ਤੁਸੀਂ ਕਰ ਰਹੇ ਹੋ, ਸਾਰੇ ਲੋਕ ਜਾਣਦੇ ਆ। ਉਹ ਇੱਕ ਵੱਖਰਾ ਵਿਸ਼ਾ ਹੈ, ਜਿਸ ਦਿਨ ਉਹਦੇ ਤੇ ਗੱਲ ਕਰਨੀ ਹੋਈ ਉਸ ਤੇ ਵੀ ਕਰ ਲਾਂਗੇ। ਕਿਰਪਾ ਕਰਕੇ ਇਹਨਾਂ ਚੀਜ਼ਾਂ ਦਾ ਵੀ ਜਵਾਬ ਅੱਜ ਦੇ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਟ ਦੋ, ਕੱਟ। ਆ ਦੂਜਾ ਲਿਆਇਓ।